On Air ਦੇ ਨਾਲ ਜੁੜੇ ਹੋ ਤੁਸੀਂ ਤੇ ਇਸ ਵੇਲੇ ਦੀ ਜਿਹੜੀ ਮੰਦਭਾਗੀ ਖਬਰ ਹੈ, ਉਹ ਨਾਭਾ ਦੇ ਨਾਲ ਜੁੜੀ ਹੋਈ ਹੈ, ਜਿੱਥੇ ਦੇ ਯਸ਼ਪਾਲ ਨਾਮਕ ਵਿਅਕਤੀ ਦੇ ਵੱਲੋਂ ਖੁਦਕੁਸ਼ੀ ਕਰ ਲਈ ਗਈ ਹੈ। ਦਰਅਸਲ ਨਾਭਾ ਦਾ ਜਿਹੜਾ ਮਸ਼ਹੂਰ ਜਨਰਲ ਸਟੋਰ ਹੈ, ਪੋਪਲੀ ਜਨਰਲ ਸਟੋਰ, ਇਹ ਉਸ ਦਾ ਭਰਾ ਦੱਸਿਆ ਜਾ ਰਿਹਾ, ਜਿਸ ਦੇ ਵੱਲੋਂ ਨਹਿਰ ਦੇ ਵਿੱਚ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ ਹੈ। ਹਾਲਾਂਕਿ ਜਿਹੜੇ ਮੌਤ ਦੇ ਕਾਰਨ ਨੇ, ਉਹਨਾਂ ਦਾ ਅਜੇ ਤੱਕ ਪਤਾ ਨਹੀਂ ਲੱਗਿਆ। ਪਰਿਵਾਰਕ ਮੈਂਬਰਾਂ ਦੇ ਨਾਲ ਜਦੋਂ ਗੱਲਬਾਤ ਹੋਈ ਹੈ ਤਾਂ ਉਹਨਾਂ ਦਾ ਵੀ ਕਹਿਣਾ ਹੈ ਕਿ ਕਿਸੇ ਤਰ੍ਹਾਂ ਦਾ ਕੋਈ ਦਬਾਅ ਨਹੀਂ ਸੀ, ਪਰੰਤੂ ਉਸ ਦੇ ਵੱਲੋਂ ਇਹ ਖੁਦਕੁਸ਼ੀ ਕਿਉਂ ਕੀਤੀ ਗਈ ਹੈ, ਇਹ ਇੱਕ ਬਹੁਤ ਹੀ ਵੱਡਾ ਸਵਾਲ ਹੈ। ਹਾਲਾਂਕਿ ਜਦੋਂ ਯਸ਼ਪਾਲ ਦੇ ਵੱਲੋਂ ਨਹਿਰ ਦੇ ਵਿੱਚ ਛਾਲ ਮਾਰੀ ਗਈ ਤਾਂ ਉਸ ਸਮੇਂ ਜਿਹੜੇ ਮੌਕੇ ਤੇ ਮੌਜੂਦ ਲੋਕ ਸਨ, ਉਹਨਾਂ ਦੇ ਵੱਲੋਂ ਰੌਲਾ ਪਾਇਆ ਗਿਆ ਤੇ ਨਾਲ ਹੀ ਜਿਹੜੀ ਪੁਲਿਸ ਚੌਂਕੀ ਹੈ, ਉੱਥੋਂ ਜਿਹੜੇ ਪੁਲਿਸ ਅਧਿਕਾਰੀ ਪਹੁੰਚਦੇ ਨੇ ਤੇ ਉਹਨਾਂ ਦੇ ਵੱਲੋਂ ਵੀ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਇੱਕ ਰੱਸਾ ਸੁੱਟਿਆ ਜਾਂਦਾ, ਪਰ ਉਦੋਂ ਤੱਕ ਜਿਹੜਾ ਯਸ਼ਪਾਲ ਸੀ ਉਹ ਪਾਣੀ ਦੇ ਵਿੱਚ ਕਾਫੀ ਕਦਰ ਡੁੱਬ ਚੁੱਕਿਆ ਸੀ ਤੇ ਉਸ ਦੀ ਮੌਤ ਲਗਭਗ ਉਸ ਸਮੇਂ ਤੈਅ ਹੀ ਹੋ ਚੁੱਕੀ ਸੀ। ਉਸ ਤੋਂ ਬਾਅਦ ਗੋਤਾਖੋਰ ਵੀ ਮੰਗਾਏ ਗਏ ਤੇ ਗੋਤਾਖੋਰਾਂ ਦੇ ਵੱਲੋਂ ਹੁਣ ਜਿਹੜੀ ਲਾਸ਼ ਹੈ ਉਸ ਦੀ ਭਾਲ ਕੀਤੀ ਜਾ ਰਹੀ ਹੈ। ਹਾਲਾਂਕਿ ਜਿਹੜਾ ਮੋਬਾਈਲ ਹੈ ਤੇ ਕੱਪੜੇ ਨੇ, ਉਸ ਤੋਂ ਬਾਅਦ ਹੀ ਇਹ ਪਛਾਣ ਹੋਈ ਹੈ ਕਿ ਇਹ ਜਿਹੜਾ ਵਿਅਕਤੀ ਸੀ ਇਸ ਦਾ ਨਾਂ ਯਸ਼ਪਾਲ ਹੈ। ਉਸ ਤੋਂ ਬਾਅਦ ਉਸ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਪੁਲਿਸ ਦੇ ਵੱਲੋਂ ਤਾਲਮੇਲ ਕੀਤਾ ਜਾਂਦਾ ਹੈ ਤੇ ਉਹ ਮੌਕੇ ਤੇ ਪਹੁੰਚਦੇ ਨੇ ਤੇ ਉਹਨਾਂ ਤੋਂ ਵੀ ਪੁੱਛ ਪੜਤਾਲ ਕੀਤੀ ਜਾ ਰਹੀ ਹੈ ਕਿ ਆਖਿਰ ਉਹ ਕਿਹੜੇ ਕਾਰਨ ਨੇ ਜਿਹੜਾ ਕਾਰਨਾਂ ਕਰਕੇ ਉਹਨਾਂ ਦੇ ਵੱਲੋਂ ਆਪਣੀ ਜ਼ਿੰਦਗੀ ਨੂੰ ਹੀ ਅਲਵਿਦਾ ਕਹਿਣਾ ਪਿਆ। ਹਾਲਾਂਕਿ ਪਰਿਵਾਰ ਦਾ ਕਹਿਣਾ ਹੈ ਕਿ ਯਸ਼ਾ ਪੈਚ ਹਾਲਾਂਕਿ ਪਰਿਵਾਰ ਦਾ ਕਹਿਣਾ ਹੈ ਕਿ ਯਸ਼ਪਾਲ ਦੁਕਾਨ ਤੋਂ ਘਰ ਆ ਰਿਹਾ ਸੀ, ਪਰ ਰਸਤੇ ਦੇ ਵਿੱਚ ਜਿਹੜੀ ਨਹਿਰ ਪੈਂਦੀ ਹੈ, ਉਹ ਨਹਿਰ ਉਸ ਦੀ ਮੌਤ ਦਾ ਕਾਰਨ ਬਣੇਗੀ ਉਹਨਾਂ ਨੂੰ ਵੀ ਨਹੀਂ ਸੀ ਪਤਾ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਉਹ ਘਰ ਆ ਰਿਹਾ ਸੀ ਤਾਂ ਕਿਸੇ ਤਰ੍ਹਾਂ ਦਾ ਉਸ ਦੇ ਉੱਤੇ ਕੋਈ ਦਬਾਅ ਨਹੀਂ ਸੀ। ਬੀਤੀ ਰਾਤ ਵੀ ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਪਰਿਵਾਰਕ ਮੈਂਬਰਾਂ ਦੇ ਨਾਲ, ਉਹਨਾਂ ਨੇ ਹੱਸ ਖੇਡ ਕੇ ਸਮਾਂ ਬਿਤਾਇਆ, ਪਰ ਅੱਜ ਅਚਾਨਕ ਉਸ ਦੀ ਜਿਸ ਤਰ੍ਹਾਂ ਮੌਤ ਹੋਈ ਹੈ, ਉਸ ਦੇ ਵੱਲੋਂ ਆਪਣੀ ਜਿਹੜੀ ਖੁਦਕੁਸ਼ੀ ਕੀਤੀ ਗਈ ਹੈ, ਆਪਣੀ ਜ਼ਿੰਦਗੀ ਨੂੰ ਅਲਵਿਦਾ ਆਖ ਦਿੱਤਾ ਗਿਆ, ਇਹ ਇੱਕ ਰਾਜ਼ ਬਣ ਕੇ ਉੱਭਰ ਰਿਹਾ। ਹਾਲਾਂਕਿ ਇਸ ਰਾਜ਼ ਦੀ ਪੁਸ਼ਟੀ ਉਦੋਂ ਹੋਵੇਗੀ ਜਦੋਂ ਮੌਤ ਦੇ ਕਾਰਨਾਂ ਦਾ ਪਤਾ ਲੱਗੇਗਾ ਤੇ ਜਦੋਂ ਲਾਸ਼ ਲੱਭੇਗੀ ਉਸ ਤੋਂ ਬਾਅਦ ਹੀ ਸਭ ਕੁਝ ਪਤਾ ਲੱਗੇਗਾ। ਹਾਲਾਂਕਿ ਜਿਹੜੇ ਗੋਤਾਖੋਰ ਨੇ ਮੌਕੇ ਦੇ ਉੱਤੇ, ਉਹਨਾਂ ਦੇ ਵੱਲੋਂ ਲਾਸ਼ ਦੀ ਭਾਲ ਕੀਤੀ ਜਾ ਰਹੀ ਹੈ, ਪਰ ਅਜੇ ਤੱਕ ਯਸ਼ਪਾਲ ਦੀ ਜਿਹੜੀ ਲਾਸ਼ ਹੈ ਉਹ ਨਹੀਂ ਮਿਲੀ।
ਮਿਲਾਇਆ, ਮੋਬਾਈਲ ਪੁਲਿਸ ਵਾਲਿਆਂ ਨੇ ਚੱਕੇ ਵੀ ਮੋਬਾਈਲ ਤਾਂ ਨਹਿਰ ਤੇ ਪਿਆ ਜੀ, ਕੱਪੜੇ ਪਏ ਨੇ ਉਹਦੇ, ਫਿਰ ਪਤਾ ਲੱਗਾ ਸਾਨੂੰ।
ਹੂੰ। ਕੁਛ ਪਤਾ ਲੱਗਿਆ ਕੀ ਕਾਰਨ ਰਿਹਾ ਵਾ?
ਹੋਰ ਨੂੰ ਕੋਈ ਨਹੀਂ ਪਤਾ ਸੀ, ਸਾਡੇ ਕੋਲ ਹੀ ਬੈਠਾ ਰਿਹਾ। ਗਿਆਰਾਂ ਵਜੇ ਦੁਕਾਨ ਤੇ ਆਇਆ, ਸਾਢੇ ਬਾਰਾਂ ਕੁ ਵਜੇ ਮੁੰਡਾ ਉਹਨੂੰ ਘਰੇ ਟੈਲੀ ਠੀਕ ਕਰਨ ਗਿਆ, ਉਹਦਾ ਟੈਲੀ ਠੀਕ ਕਰਾ ਕੇ ਉਹ ਆਪਣੇ ਬੱਚੇ ਨੂੰ ਲੈਣ ਚਲਾ ਗਿਆ। ਬਸ ਇੰਨੇ ਕੁ ਪਤਾ ਸਾਨੂੰ ਤਾਂ ਬਸ।
ਕਿੰਨ-
ਕਿੰਨੇ ਕੁ ਵਜੇ ਦੀ ਘਟਨਾ?
ਬਾਰਾਂ ਕੁ ਵਜੇ ਦੀ, ਬਾਰਾਂ ਸਵਾ ਬਾਰਾਂ ਉਹਨੂੰ ਘਰੇ ਛੱਡਿਆ ਇਕੱਲੇ ਨੂੰ।
ਅੱਛਾ।
ਉਸ ਤੋਂ ਬਾਅਦ ਨਹੀਂ ਪਤਾ ਵੀ ਕੀ ਹੈ ਕੀ ਨਹੀਂ।
ਕਿੰਨੇ ਬੱਚੇ ਨੇ ਜੀ?
ਇੱਕ ਬੇਟਾ, ਇੱਕ ਬੇਟੀ ਹੈ ਜੀ। ਬੇ
ਨਾਮ ਕੀ ਆ, ਉਹ ਕਿੰਨੀ ਕੁ ਉਮਰ ਆ?
ਨਾਮ ਯਸ਼ਪਾਲ ਆ, ਬਵੰਜਾ ਕੁ ਸਾਲ ਦੀ ਉਮਰ ਹੈ ਉਹਦੀ।
ਕੰਮ ਕੀ ਕਰਦੇ ਸੀ?
ਕੰਮ ਉਸ ਛੋਟਾ ਮੋਟਾ ਸੀ, ਪਹਿਲਾਂ ਕੰਮ ਹੈਗਾ ਸੀਗਾ ਫੈਕਟਰੀ ਦਾ, ਫੈਕਟਰੀ ਬੰਦ ਹੋ ਗਈ, ਹੁਣ ਟ੍ਰੇਡਿੰਗ ਦਾ ਕੰਮ ਕਰਦਾ ਸੀ।
ਕੀ ਲੱਗਦਾ ਵੀ ਟੈਨਸ਼ਨ ਚ ਰਹੇ ਸੀ?
ਕੁਛ ਕਹਿ ਨਹੀਂ ਸਕਦੇ, ਕਦੇ ਇਹੋ ਜਿਹੀ ਗੱਲ ਹੋਈ ਤਾਂ ਨਹੀਂ ਹੈ। ਅਸੀਂ ਤਾਂ ਉਹਨੂੰ ਹੌਸਲਾ ਹੀ ਦੇਣਾ ਹੁੰਦਾ ਸੀ ਵੀ ਚੱਲ ਕੋਈ ਗੱਲ ਨਹੀਂ, ਜਿਹੜਾ ਉਹ ਹੋ ਗਿਆ ਤੂੰ ਆਪਣਾ ਕੰਮ ਕਰ।
ਹੂੰ।
ਬਸ ਇੰਨੀ ਉਹ ਗੱਲ ਹੁੰਦੀ ਸੀ ਉਹਦੇ ਨਾਲ।
ਉਹ ਤਾਂ ਜਿਵੇਂ ਹੁਣ ਮਹੱਲੇ ਦਾ ਮੁੰਡਾ ਖੜਾ ਹੁੰਦਾ, ਜਾਣ ਪਛਾਣ ਹੁੰਦੀ ਆ। ਮੈਂ ਉਹ ਕਹਿੰਦਾ ਜੀ ਰੋਟੀ ਪੁੱਲ ਤੇ ਛੱਡਿਓ ਬਸ, ਵੀ ਮੈਨੂੰ ਕਿਸੇ ਨੇ ਮਿਲਣ ਆਉਣਾ। ਉਹ ਵਿਚਾਰਾ ਛੱਡ ਕੇ ਵਾਪਸ ਚਲਾ ਗਿਆ। ਬਸ ਇੰਨਾ ਹੀ ਪਤਾ ਤਾਂ ਹੋਰ
ਹੁਣ ਗੋਤਾਖੋਰ ਤੁਸੀਂ ਮੰਗਾਏ ਨੇ, ਜਿਵੇਂ ਉਹਨਾਂ ਨੂੰ ਨਹੀਂ ਸਫਲਤਾ ਮਿਲੀ ਹੈਗੀ ਬੋਡੀ।
ਹਾਲ ਤੱਕ ਤਾਂ ਮਿਲੀ ਨਹੀਂ ਹੈ।
ਸਾਡੇ ਕੋਲ ਇਨਫੋਰਮੇਸ਼ਨ ਆਈ ਵੀ ਕਿਸੇ ਕੋਈ ਵਿਅਕਤੀ ਨਾ ਨਹਿਰ 'ਚ ਛਾਲ ਮਾਰ ਗਿਆ। ਉਸੇ ਟਾਈਮ ਅਸੀਂ ਰੱਸੇ ਵਗੈਰਾ ਦਾ ਇੰਤਜ਼ਾਮ ਕਰਕੇ ਅਸੀਂ ਕੋਸ਼ਿਸ਼ ਕੀਤੀ ਵੀ ਇੱਧਰ ਨੂੰ ਲੱਭਿਆ ਜਾਵੇ ਤੇ ਬਟ ਪਰ ਉਹ ਨਹੀਂ ਮਿਲਿਆ, ਜਿਸ ਦਾ ਨਾਮ ਜਸ਼ਪਾਲ ਹੈ, ਪੁੱਤਰ ਦਵਾਰਕਾ ਦਾ, ਬਠਿੰਡੀਆ ਮੁਹੱਲਾ ਨਾਭੇ ਦਾ ਰਹਿਣ ਵਾਲਾ। ਬਾਅਦ ਚ ਪਤਾ ਲੱਗਿਆ ਸਾਨੂੰ।
ਕਿੰਨੀ ਉਮਰ ਹੈ ਜੀ?
ਤੇ ਉਮਰ ਕਰੀਬ।
ਕਾਰਨ ਦਾ ਪਤਾ ਲੱਗਿਆ ਕਿਉਂ?
ਕਾਰਨ ਹਲੇ ਕੁਛ ਨਹੀਂ ਜੀ, ਉਹਦਾ ਪਰਿਵਾਰ ਪਤਾ ਕਰਾਂਗੇ ਹੁਣ ਕੀ ਮਤਲਬ ਉਹਨਾਂ ਦਾ।
ਜਦੋਂ ਤੁਹਾਡੇ ਅਹ, ਇੱਥੇ ਜਿਹੜਾ ਹੈਗਾ ਚੌਂਕੀ ਦੇ ਮੁਲਾਜ਼ਮ ਨੇ ਵੀ ਦੇਖਿਆ ਜੀ ਕਿ ਕਿਸ ਤਰ੍ਹਾਂ ਕਿੱਧਰੋਂ ਆ ਰਹੇ ਸੀ ਬੋਡੀ?
ਉਹਨਾਂ ਦੇ ਦੱਸਣ ਮੁਤਾਬਕ ਆ ਵੀ ਇਧਰੋਂ ਮਤਲਬ ਨਾਭੇ ਸਾਈਡ ਤੋਂ ਹੀ ਅਹ, ਨਹਿਰ ਤੇ ਡੁੱਬਿਆ ਹੋਇਆ ਦਿਖਾਈ ਦਿੱਤਾ ਸੀ ਮਾੜਾ ਮੋਟਾ, ਉਹਦੇ ਕੋਲ ਮੂੰਹ ਚੋਂ ਝੱਗ ਝੁੱਗ ਵੀ ਆਈ। ਉਸੇ ਟਾਈਮ ਇੱਕ ਲੜਕਾ ਰੱਸਾ ਦੇ ਕੇ ਨਹਿਰ 'ਚ ਵੀ ਅਹ, ਗਿਆ ਤੇ ਪਰ ਉਹਦੇ ਉਹਨੂੰ ਸਫਲਤਾ ਨਹੀਂ ਮਿਲੀ ਤੇ ਹੁਣ ਵੀ ਗੋਤਾਖੋਰ ਲੱਗੇ ਹੋਏ ਨੇ, ਦੇਖਦੇ ਹਾਂ ਜੀ ਜਦੋਂ ਮਿਲ ਗਈ ਫਿਰ।
ਵਿੱਕੀ ਤੋਂ
ਕਿੰਨਾ ਕੁ ਟਾਈਮ ਹੋ ਗਿਆ ਗੋਤਾਖੋਰਾਂ ਨੂੰ?
ਗੋਤਾਖੋਰ ਉਹ ਤਿੰਨ ਚਾਰ ਘੰਟੇ ਹੋ ਗਏ ਜੀ ਲੱਗਿਆ ਨੂੰ। ਹਾਂਜੀ, ਉਸੇ ਟਾਈਮ ਬੁਲਾ ਲਏ ਸੀਗੇ, ਉਸ ਤੋਂ ਬਾਅਦ ਤਿੰਨ ਚਾਰ ਘੰਟੇ ਲੱਗ ਰਹੇ ਨੇ, ਕੋਸ਼ਿਸ਼ਾਂ ਜਾਰੀ ਨੇ, ਜੇ ਮਿਲ ਗਈ ਡੈੱਡ ਬੋਡੀ ਜਿਵੇਂ ਵੀ ਕਾਰਵਾਈ ਉਹ ਕਰ ਦਾਂਗੇ।